ਵੇਖ ਕੇ ਉਹ ਬੱਚਾ ਆ ਜਾਊਗਾ। ਉਹਨਾਂ ਵਾਸਤੇ ਦੁਕਾਨ ਤੋਂ ਬਦਾਮ ਨਹੀਂ ਲਿਆਉਣੇ ਜੀ, ਆ ਬੂਟੇ ਤੋਂ ਹੀ ਤੋੜਨੇ ਆ। ਹਾਂਜੀ ਚੋਬਰੋ, ਕੀ ਹਾਲ ਚਾਲ ਨੇ? ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਤੜਕੇ ਤੜਕੇ ਬਾਈਕ ਲੈ ਕੇ ਆਪਾਂ ਚੱਲੇ ਸੀਗੇ ਪਿੰਡ ਜੀ। ਤੇ ਅੱਜ ਪੇਪਰ ਹੈ ਨਹੀਂ ਸੀ, ਘਰੇ ਹੀ ਸੀ। ਤੇ ਰਾਤ ਯਾਰ ਵਲੌਗ ਅਪਲੋਡ ਕਰਨਾ ਭੁੱਲ ਗਏ, ਕਿਉਂਕਿ ਅਨਲਿਮਟਿਡ ਆਫਰ ਆ, VI ਦੀ ਸਿਮ ਹੈ। ਤੇ ਤਾਂ ਕਰਕੇ ਹੁਣ ਪਿੰਡ ਚੱਲੇ ਸੀਗੇ, ਕਿਸੇ ਦੇ ਵਾਈਫਾਈ ਤੋਂ ਅਪਲੋਡ ਕਰਕੇ ਆਵਾਂਗੇ ਮੇਰੇ ਵੀਰੋ। ਤੇ ਪਿੰਡ ਚੱਲਦੇ ਆ, ਅੱਜ ਵਲੌਗ ਲੇਟ ਹੀ ਆਊਗਾ ਅੱਜ ਵਾਲਾ, ਮਤਲਬ ਕੱਲ ਵਾਲਾ, ਠੀਕ ਹੈ ਜੀ। ਤੇ ਇੱਕ ਨਾ ਚੱਲਦੇ ਆ ਪਿੰਡ, ਫਿਰ ਹੀ ਕਰਦੇ ਆ ਜਾ ਕੇ। ਉਹ ਮੇਰੇ ਵੀਰੋ, ਤੇ ਹੁਣ ਚੱਲੇ ਸੀ ਪਿੰਡ ਆਪਾਂ, ਠੀਕ ਹੈ ਜੀ। ਤੇ ਮੋਟਰਸਾਈਕਲ ਠੰਡਾ ਤੜਕੇ ਤੜਕੇ, ਤੇ ਪਿੰਡੋਂ ਆਣ ਕੇ ਕਬੂਤਰ ਕਬਾਤਰ ਵਿਖਾਵਾਂਗੇ ਤੇ ਅੱਜ ਦਾ ਵਲੌਗ ਇੰਟਰਸਟਿੰਗ ਬਣਾਵਾਂਗੇ, ਠੀਕ ਹੈ ਜੀ। ਤੇ ਬਾਕੀ ਚੱਲਦੇ ਆ ਪਿੰਡ ਨੂੰ ਹੌਲੀ ਹੌਲੀ। ਮੋਟਰਸਾਈਕਲ ਠੰਡਾ ਤੇ ਕੜੱਚ ਕੜੱਚ ਜੀ ਕਰਦਾ, ਕਿਤੇ ਹੋਰ ਨਾ ਇਹਨਾਂ ਦੀ ਚੈਨ ਚੂਨ ਜੀ ਲਹਿ ਜੇ। ਤੇ ਪਿੰਡ ਜਾ ਕੇ ਹੀ ਕਰਦੇ ਆ ਫਿਰ, ਠੀਕ ਆ ਚੋਬਰੋ। ਲਓ ਮੇਰੇ ਵੀਰੋ, ਹੁਣ ਪੰਪ ਤੇ ਆਏ ਸੀਗੇ ਅਸੀਂ ਵਲੌਗ ਅਪਲੋਡ ਕਰਨ, ਠੀਕ ਹੈ ਜੀ। ਲਓ ਮੇਰੇ ਵੀਰੋ, ਤੇ ਬੜਾ ਔਖਾ ਅੱਜ ਵਲੌਗ ਅਪਲੋਡ ਕੀਤਾ ਜੀ। 5 GB ਦਾ ਵਲੌਗ ਸੀ। ਪੈਟਰੋਲ ਪੰਪ ਤੇ ਗਏ ਪਿੰਡ ਆਪਾਂ, ਤੇ ਬਈ ਉੱਥੇ ਕਿਹੜਾ ਵਾਈਫਾਈ ਚੱਲਦਾ ਸੀ, ਉੱਥੇ 2 ਘੰਟੇ 3 ਘੰਟੇ ਖੜੇ ਰਹੇ, ਮਸਾਂ ਕੀਤਾ ਅਪਲੋਡ, ਅੱਧਾ ਕੀਤਾ। ਫਿਰ ਘਰੇ ਆਣ ਕੇ ਕੰਮ ਵੀ ਬਹੁਤ ਕਰਨੇ ਸੀ, ਫਿਰ ਮੈਂ ਘਰੇ ਵਾਪਸ ਆਇਆ, ਠੀਕ ਹੈ ਜੀ। ਘਰੋਂ ਫੋਨ ਤੇ ਫੋਨ ਆਈ ਜਾਂਦੇ ਸੀ, ਤੇ ਘਰੇ ਆਣ ਕੇ ਫਿਰ 2.5 GB ਰਹਿ ਗਿਆ ਸੀ, 2.5 GB ਦਾ ਉੱਥੇ ਕਰਾਇਆ ਸੀ, 2.5 GB ਘਰੇ ਆਣ ਕੇ ਕੀਤਾ, ਨੈਟ ਹੋ ਚੁੱਕਿਆ ਸੀ ਖਤਮ। ਫਿਰ ਐਕਸਟਰਾ ਰੀਚਾਰਜ ਕੀਤਾ, ਫਿਰ ਕੀਤਾ ਵਲੌਗ ਅਪਲੋਡ। 20 ਮਿੰਟਾਂ ਦਾ ਵਲੌਗ ਸੀ, ਠੀਕ ਆ ਜੀ। ਤੇ ਬਾਕੀ ਹੁਣ ਵਿਖਾਉਣੇ ਤੁਹਾਨੂੰ ਕਬੂਤਰ ਕਬਾਤਰ, ਠੀਕ ਹੈ ਚੋਬਰੋ। ਨਾਲੇ ਦਾਣੇ ਦੂਣੇ ਪਾ ਦਿੰਨੇ ਆ, ਠੀਕ ਹੈ ਜੀ, ਦਾਣੇ ਦੂਣੇ ਵੀ ਪਾਉਣ ਵਾਲੇ ਆ। ਤੇ ਬਾਕੀ ਯਾਰ ਆਪਾਂ ਨਹਾਤੇ ਸੀ ਤੇ ਮਿੱਟੀ ਮੁੱਟੀ ਨਾ ਪੈ ਜੇ ਉੱਡ ਕੇ, ਚਲੋ ਕੋਈ ਨਾ, ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ, ਠੀਕ ਹੈ ਜੀ। ਤੇ ਬਾਕੀ ਸ਼ਾਮ ਤੱਕ, ਸਵੇਰੇ ਜਾਂ ਪਰਸੋਂ ਤੱਕ ਉਹ ਆਲਣੇ ਵਾਲਿਆਂ ਚੋਂ ਬੱਚੇ ਨਿਕਲੇ ਆਉਣਗੇ ਆਂਡਿਆਂ ਚੋਂ, ਠੀਕ ਆ, ਉਹ ਜੋੜੀ ਵਾਲੇ ਹੁੰਦੇ, ਠੀਕ ਹੈ ਜੀ। ਤੇ ਬਾਕੀ ਓਕੇ ਦੀ ਰਿਪੋਰਟ ਹੈ। ਤੇ ਇੱਕ ਬੱਚਾ ਜੀ ਬਾਹਰ ਰਹਿ ਗਿਆ ਸੀ ਤੇ ਉਹ ਵਾਪਸ ਆਇਆ ਨਹੀਂ ਹਜੇ ਤੱਕ, ਠੀਕ ਹੈ ਜੀ। ਇੱਥੇ ਰੱਖ, ਚੋਬਰ ਨੇ ਬਿੱਠ ਮਾਰੀ। ਤੇ ਇੱਧਰ ਆਪਣੇ ਚੋਬਰ ਵੀ ਪੂਰੇ ਘੈਂਟ ਹੈ, ਬੈਠੇ ਨੇ ਚੋਗਾ ਚੋਗਾ ਖਾਈ, ਤੇ ਅੱਖਾਂ ਵੀ ਮਾੜੀਆਂ ਮੋਟੀਆਂ ਖੁੱਲਣ ਲੱਗ ਗਈਆਂ ਜੀ। ਚੱਲ ਵਧੀਆ ਨੇ, ਠੀਕ ਹੈ ਜੀ। ਤੇ ਪਾਣੀ ਚੇਂਜ ਕਰ ਦਈਏ। ਲਓ ਜੀ, ਤੁਸੀਂ ਇੱਕ ਚੀਜ਼ ਨੋਟਿਸ ਕੀਤੀ ਹੈ ਬੱਚਿਆਂ ਦੀ? ਇੱਕ ਬੱਚਾ ਕਮਜ਼ੋਰ ਹੈ ਤੇ ਇੱਕ ਬੱਚਾ ਤੰਦਰੁਸਤ ਹੈ, ਪਤਾ ਨਹੀਂ ਕੀ ਚੱਕਰ ਹੈ। ਇੱਕ ਦਿਨ ਦਾ ਫਰਕ ਹੈ ਜੀ, ਇੰਨਾ ਫਰਕ ਪੈ ਜਾਂਦਾ। ਤੇ ਇੱਕ ਦੀਆਂ ਦੇਖੋ ਅੱਖਾਂ ਵੀ ਖੁੱਲ ਚੁੱਕੀਆਂ ਮਾੜੀਆਂ ਮਾੜੀਆਂ, ਠੀਕ ਹੈ ਜੀ। ਸਾਰਿਆਂ ਤੋਂ ਪਹਿਲਾਂ ਡੋਲ ਦਈਏ ਪਾਣੀ, ਠੀਕ ਹੈ ਜੀ। ਬਾਹਰ ਜਾ ਕੇ ਡੋਲ ਦਿੰਦੇ। ਬਿੱਠਾਂ ਨਾਲ ਭਰ ਗਿਆ ਮੇਰਾ ਸਾਲਾ ਇਹ ਤਾਂ ਸਾਰੇ ਟੋਪੂ ਟਾਪੂ ਜਿਹਾ, ਠੀਕ ਹੈ। ਬਿੱਠਾਂ ਬੜੀਆਂ ਵੀ ਪਾਸੇ ਮਾਰ ਦੋ, ਬਿੱਠ ਜ਼ਰੂਰੀ ਇਹਦੇ ਵਿੱਚ ਮਾਰਨੀ ਆ ਵੀ ਇੱਥੇ ਬਾਹਲੇ ਦਾ ਸਵਾਦ ਆਉਂਦਾ ਬਿੱਠ ਮਾਰਨ ਦਾ। ਹੋਰ ਯਾਰ ਗੰਦਾ ਕਰ ਦਿੰਦੇ ਪਾਣੀ। ਘੜਾ ਜਿਹਾ ਲਿਆ ਕੇ ਰੱਖਣ ਵਾਲਾ, ਮੱਗੀ ਜੀ ਨਿੱਕੀ ਜੀ।
ਉਹ ਲਿਆਣ ਕੇ ਤੇ ਉਹਦੇ 'ਚ ਪਾਣੀ ਪਾਤਾ, ਠੀਕ ਆ ਜੀ। ਫੇਰ ਸੂਤਰ ਆਉਣਗੇ ਇਹਦੇ ਤਾਂ। ਮੇਰੇ ਸਾਲੇ ਕਦੇ ਤਾਂ ਪਾਣੀ ਪੀਣ ਲੱਗ ਜਾਂਦੇ, ਕਦੇ ਨਹਾਉਣ ਲੱਗ ਜਾਂਦੇ ਵੀ ਇਹ ਬਾਥ ਟੱਬ ਆ, ਠੀਕ ਹੈ ਜੀ, ਵੀ ਇਹਦੇ 'ਚ ਨਹਾਉਣ 'ਚ ਬੜਾ ਸਵਾਦ ਆਉਂਦਾ। ਤੇ ਨਹਾਉਣ ਨੂੰ ਤੁਸੀਂ ਕਹਾਂ ਦੱਸ ਵੀ ਪੱਠੇ ਵੱਢੇ ਵੀ ਮੁੜਕਾ ਤੁਹਾਨੂੰ ਉਹ ਕੰਡ ਲੜਦੀ ਆ। ਤੇ ਬਾਕੀ ਇੱਕ ਬੱਚਾ ਆਪਣਾ ਬਾਹਰ ਵੀ ਹੈ ਸ਼ਾਹ ਅੱਖਾ, ਉਹ ਕੋਠੀ ਤੇ ਬੈਠਾ ਹੋਇਆ, ਅਜੇ ਤੱਕ ਆਇਆ ਨਹੀਂ। ਤੇ ਇਹਨੂੰ ਪਾਣੀ ਰੱਖ ਦਈਏ ਚੋਬਰੋ। ਪਾਣੀ, ਪਾਣੀ, ਆਜੋ, ਪਹਿਲਾਂ ਪਾਣੀ ਪੂਣੀ ਪੀਓ ਤੇ ਫਿਰ ਤੁਹਾਨੂੰ ਦਾਣੇ ਪਾਉਣੇ ਆ। ਲਓ ਜੀ, ਕਣਕ ਦੀ ਲਈ ਕੌਲੀ ਭਰ ਚੋਬਰੋ। ਤੇ ਬੜੇ ਵੀਰ ਕਹਿੰਦੇ ਆਪਾਂ ਨੂੰ ਮਿਕਸ ਫੀਡ ਚਾਲੂ ਕਰੋ ਤੇ ਬੱਚਿਆਂ ਨੂੰ ਸਰੋਂ ਸਰੋਂ ਪਾਇਆ ਕਰੋ ਕਣਕ 'ਚ ਮਿਕਸ ਕਰਕੇ, ਠੀਕ ਆ ਜੀ। ਤੇ ਕੋਈ ਨਹੀਂ ਬਾਈ, ਬਸ ਕਰ ਦਿੰਨੇ ਆ ਸਟਾਰਟ, ਤੁਸੀਂ ਕਿਹਾ ਸਿਰ ਮੱਥੇ। ਬਸ ਹੌਲੀ ਵੇਖਦੇ ਜਾਓ ਵੀ 4-5 ਦਿਨ ਲੱਗ ਜਾਣਗੇ, ਕੋਈ ਨਾ ਉਹ ਵੀ ਤਿਆਰ ਕਰ ਦਾਂਗੇ ਫੀਡ ਫਾਡ ਇਹਨਾਂ ਦੀ ਮਿਕਸ। ਤੇ ਵੇਟ ਕਰੋ ਬਾਈ, ਕਿਉਂਕਿ ਮਾੜੇ ਮੋਟੇ ਪੈਸੇ ਆਉਣ ਦਿਓ, ਹੱਥ ਖੁੱਲ੍ਹਾ ਹੋਵੇ ਤਾਂ ਹੀ ਆ। ਤੇ ਫਿਰ ਇਹਨਾਂ ਦੀ ਮਿਕਸ ਫੀਡ ਵੀ ਚਾਲੂ ਕਰ ਦਾਂਗੇ। ਤੇ ਫਿਲਹਾਲ ਮਾੜੀ ਮੋਟੀ ਘਰੇ ਆ ਸਰੋਂ ਜੀ ਪਈ ਸੀਗੀ, ਮੈਂ ਚੱਲ ਆ ਪਾ ਦਿੰਨੇ ਆ, ਠੀਕ ਹੈ ਜੀ। ਬੜੇ ਬਾਈ ਕਹਿੰਦੇ ਵੀ ਸਰੋਂ ਪਾਉਣ ਨਾਲ ਇਹਨਾਂ ਬੱਚਿਆਂ ਦੀ ਗਰੋਥ ਵਧੀਆ ਹੋਊਗੀ, ਤਾਂ ਕਰਕੇ। ਹਾਂ ਬਈ, ਉਹ ਤਾਂ ਮੈਨੂੰ ਵੀ ਪਤਾ ਹੈ, ਪਰ ਘਰੇ ਪਈ ਨਹੀਂ ਸੀਗੀ, ਮਾੜੀ ਮੋਟੀ ਪਈ ਸੀ, ਉਹ ਪਾ ਦਿੰਨੇ ਆ। ਤੇ ਲੈ ਆਵਾਂਗੇ ਕੋਈ 10-15, 5-7 ਕਿਲੋ ਇਕੱਠੀ ਲਿਆ ਕੇ ਰੱਖ ਲਾਂਗੇ, ਠੀਕ ਆ ਜੀ। ਤੇ ਫਿਰ ਪਾਇਆ ਕਰਾਂਗੇ ਸਰੋਂ। ਤੇ ਬਾਕੀ ਹੁਣ ਹੱਥ ਹੁੱਥ ਜੇ ਲਿਬੜ ਗਏ ਆ, ਧੋ ਦਈਏ, ਧੋ ਲਈਏ। ਤੇ ਅੱਜ ਘਰੇ ਹੀ ਸੀਗੇ ਯਾਰ, ਅੱਜ ਆਪਣੀ ਸਕੀਮ ਸੀ ਵੀ ਕਬੂਤਰਾਂ ਵਾਲੇ ਖੁੱਡੇ ਤੇ ਮਿੱਟੀ ਲਾਉਣ ਦੀ। ਤੇ ਵੇਖੋ ਯਾਰ, ਲਾਵਾਂਗੇ ਸ਼ਾਇਦ ਤੱਕ ਆਥਣ ਤੱਕ, ਸਕੀਮ ਰੱਦ ਤਾਂ ਨਹੀਂ ਹੁੰਦੀ ਵੈਸੇ, ਕਿਉਂਕਿ ਹੁਣ ਗਰਮੀ ਹੋ ਗਈ ਤੇ ਆਥਣ ਤੱਕ ਲਾ ਸਕਦੇ ਹਾਂ ਆਪਾਂ ਮਿੱਟੀ ਮੁੱਟੀ ਵੀ, ਐਡੀ ਨਹੀਂ ਗੱਲ। ਤੇ ਪਹਿਲਾਂ ਤਾਂ ਹੱਥ ਧੋ ਲਈਏ, ਮਿੱਟੀ ਨਾਲ ਲਿਬੜ ਗਏ ਸੀ। ਤੇ ਹੁਣ ਜੀ, ਹੁਣ ਕਰ ਲਈਏ ਰੈਸਟ, ਠੀਕ ਆ ਚੋਬਰੋ। ਰੈਸਟ ਕਰਕੇ, ਕਿਉਂਕਿ ਬੜੇ ਦਿਨਾਂ ਬਾਅਦ ਅੱਜ ਛੁੱਟੀਆਂ ਮਿਲੀਆਂ ਘਰੇ, ਤੇ ਸੌਂਨੇ ਆ ਝੱਟ, ਫੋਨ ਫਾਨ ਚਲਾਉਣੇ ਆ। ਗੇਟ ਲਾ ਦਈਏ ਖੁੱਡੇ ਤੋਂ ਪਹਿਲਾਂ ਤਾਂ। ਤੇ ਬਾਕੀ ਬਈ ਮਿਲਦੇ ਆ ਬਸ ਅੱਧੇ ਪੌਣੇ ਘੰਟੇ ਬਾਅਦ। ਲਓ ਜੀ, 1 ਵੱਜ ਕੇ ਤੇ 40-46 ਮਿੰਟ ਹੋ ਗਏ ਚੋਬਰੋ। ਤੇ ਆਪਣਾ ਬੱਚਾ ਜਿਹੜਾ ਕੱਲ੍ਹ ਬਾਹਰ ਸੀਗਾ, ਉਹ ਵੀ ਵਾਪਸ ਆ ਗਿਆ, ਉਹ ਵਿਖਾ ਦਿੰਨੇ ਆ। ਆਣ ਕੇ ਬੈਠਾ ਜੀ, ਠੀਕ ਹੈ ਜੀ। ਤੇ ਇਹਨੂੰ ਵੀ ਲਾਹੁਣੇ ਆ, ਖੁੱਡੇ ਦਾ ਗੇਟ ਖੋਲ੍ਹ ਦਿੰਨੇ ਆ ਤੇ ਆਪ ਥੋੜ੍ਹੇ ਜਿਹੇ ਪਾਸੇ ਹੋ ਜਾਂਦੇ ਆ। ਇੱਕ ਬੱਚਾ ਜਿਹਾ ਬਾਹਰ ਕੱਢ ਦਿੰਨੇ ਆ ਤੇ ਨਾਲ ਦੀ ਨਾਲ ਇਹਨੇ ਭੱਜਿਆ ਆਉਣਾ, ਠੀਕ ਹੈ ਜੀ, ਕਿਉਂਕਿ ਤੜਕੇ ਦਾ ਬਾਹਰ ਆ ਤੇ ਪਾਣੀ ਤੋਂ ਇਹਦਾ ਅੱਕਿਆ ਹੋਇਆ ਹੋਣਾ। ਲੈ ਬਿੱਠ ਮਾਰ ਤੂੰ ਪਹਿਲਾਂ, ਬਿੱਠ ਵਿਖਾ ਦੇ ਮੈਨੂੰ ਆਉਂਦੇ ਨੂੰ, ਠੀਕ ਹੈ ਜੀ। ਲਓ ਜੀ, ਤੇ ਹੁਣੇ ਹੀ ਪਾਣੀ ਰੱਖਿਆ ਸੀ ਤੇ ਵੇਖੋ ਕਿੰਨੀਆਂ ਬਿੱਠਾਂ ਮਾਰਤੀਆਂ ਵਿੱਚ, ਬਿੱਠਾਂ ਵੀ ਮਾਰਤੀਆਂ ਚੋਬਰਾਂ ਨੇ। ਤੇ ਪਾਣੀ ਡੋਲ੍ਹ ਕੇ ਦੁਬਾਰਾ ਭਰ ਦਈਏ, ਕਿਉਂਕਿ ਜੇ ਕਦੇ ਤਾਂ ਆਪਾਂ ਪਾਣੀ ਸਾਫ਼ ਕਰਦੇ ਨਹੀਂ, ਠੀਕ ਆ ਜੀ, ਕਦੇ ਤਾਂ ਸ਼ਾਮ ਤੱਕ ਪਿਆ ਹੀ ਰਹਿੰਦਾ ਤੇ ਕਦੇ ਦਿਹਾੜੀ 'ਚ ਦੋ ਦੋ ਵਾਰੀ ਚੇਂਜ ਕਰ ਦਈਦਾ। ਇਹ ਮੂਡ ਤੇ ਡਿਪੈਂਡ ਹੁੰਦਾ ਚੋਬਰੋ, ਠੀਕ ਆ ਜੀ। ਲਓ ਜੀ, ਵਿਹੜੇ 'ਚ ਪਾਣੀ ਰੱਖ ਕੇ ਤੇ ਬੱਚੇ ਨੂੰ ਲਾਹੁਣੇ ਥੱਲੇ। ਆਇਆ, ਆਇਆ, ਆਇਆ ਆਇਆ, ਭੱਜਿਆ ਭੱਜਿਆ, ਮੈਂ ਪਾਸੇ ਹੋ ਜਾਣਾ। ਲੈ ਉਤਰਿਆ ਤੂੰ ਥੱਲੇ ਉਤਰਿਆ ਬਾਈ ਬਣ ਕੇ। ਤੇ ਖੁੱਡੇ ਦਾ ਗੇਟ ਵੀ ਖੁੱਲਿਆ ਪਿਆ। ਲੋ ਬਾਈ, ਆ ਬੱਚਾ ਬਾਹਰ ਛੱਡ ਦਿੰਨੇ ਖੁੱਲਾ, ਤੇ ਜਿਹਨੂੰ ਵੇਖ ਕੇ ਉਹ ਬੱਚਾ ਆ ਜਾਊਗਾ। ਚੱਲ ਚੱਲ ਚੱਲ, ਅੰਦਰ ਨਾ ਭੱਜ, ਅੰਦਰ ਨੂੰ ਨਾ ਆ, ਅੰਦਰ ਨੂੰ ਨਾ। ਤੇ ਉਹ ਝਾਕ ਕਰਦਾ ਬੱਚੇ ਦੀ, ਵੇਂਹਦਾ ਤਾਂ ਹੈ ਹੇਠਾਂ ਨੂੰ ਜੀ। ਲਓ ਜੀ, ਆ ਗਿਆ, ਆ ਗਿਆ, ਆ ਗਿਆ। ਦੋ ਕਬੂਤਰ ਬਾਹਰ ਕੱਢਤੇ ਸੀ ਤੇ ਹੁਣ ਇਹਨਾਂ ਨੂੰ ਤਾੜ ਦਿੰਨੇ ਆ। ਜਦੋਂ ਲੱਗੀ ਭੁੱਖ, ਮੇਰਾ ਸਾਲਾ ਭੱਜਿਆ ਆ ਹੁਣ ਤਾਂ ਇਹ। ਊਂ ਛਤਰੀ ਤੇ ਨਹੀਂ ਆਉਂਦਾ ਵੀ ਕੱਲ ਚੰਗਾ ਭਲਾ ਤਾੜਦਾ ਸੀ ਛਤਰੀ ਤੋਂ ਲਾਹ ਕੇ ਨਾ, ਉੱਡਣ ਦੀ ਕਾਹਲੀ ਸੀ ਵੀ ਜਿਵੇਂ ਤੂੰ ਬਾਜੀ ਜਿੱਤ ਲੇਗਾ। ਚੱਲ ਹੁਣ ਅੰਦਰ ਨੂੰ ਚੱਲ, ਚੱਲ, ਭੱਜ ਭੱਜ, ਪਾਣੀ ਪੂਣੀ ਪੀ ਲਈ ਜਾ ਕੇ। ਅੜੀ ਦਾ ਨਹੀਂ ਹੁੰਦਾ ਐ। ਅੜੀਆਂ ਨਾ ਕਰ, ਅੜੀਆਂ ਨਾ ਕਰ। ਓਏ ਓਏ, ਤੇਰਾ ਭਰਾ ਭੱਜ ਗਿਆ, ਤੂੰ ਵੀ ਭੱਜ ਚੱਲ। ਬਸ ਠੀਕ ਹੈ। ਤੇ ਹੁਣ ਤੂੰ ਵੀ ਚੱਲ ਕੁੜੀਏ, ਭੱਜੀ ਚੱਲ, ਭੱਜੀ ਚੱਲ, ਭੱਜੀ ਚੱਲ, ਭੱਜ ਭੱਜ ਭੱਜ, ਮੈਂ ਚੱਕ। ਲਓ ਜੀ, ਗਏ ਕਬੂਤਰ ਅੰਦਰ ਸਾਰੇ। ਤੇ ਪਾਣੀ ਰੱਖ ਦਈਏ ਫਿਲਹਾਲ ਜਿਹੜਾ ਬਾਹਰ ਪਿਆ, ਇਹਨਾਂ ਨੂੰ ਵੀ ਰੱਖ ਦਈਏ ਚੱਕ ਕੇ ਪਾਣੀ। ਲੈ ਪਾਣੀ ਪੀ ਪੁੱਤ, ਕੱਲ ਦਾ ਭੁੱਖਾ ਤੂੰ ਪਾਣੀ ਦਾਣਿਆਂ ਤੋਂ। ਹੁਣ ਆਊਗਾ ਪਾਣੀ ਵੱਲ ਭੱਜਿਆ ਜਿਵੇਂ 855 ਆਈ ਜਾਂਦਾ ਹੁੰਦਾ ਜੀ। ਉਹ ਲੈ ਇੱਥੇ ਰੱਖ, ਚੱਕ ਚੱਕ ਵੀ। ਤੇ ਬਾਕੀ ਗੁਲਾਬੀ ਪੂਛ ਵਾਲੀ, ਗੁਲਾਬੀ ਸਿਰ ਦੀ ਕਬੂਤਰੀ ਆਂਡਾ ਲਾ ਦੇ ਤੇ ਨਜ਼ਾਰਾ ਬਣ ਜੇ, ਮੈਂ ਕਹਿੰਦਾ ਚੋਬਰੋ। ਤੇ ਉਧਰ ਬੱਚਿਆਂ ਦੀ ਵੇਟ ਆ ਜੀ, ਬੱਚੇ ਕਦੋਂ ਨਿਕਲਣਗੇ ਬੱਚੇ ਨਿਕਲਣ। ਮੈਂ ਕਹਿੰਦਾ ਜੀ ਐਤਕੀ ਬੱਚੇ ਬੱਚੇ ਕਰ ਦਈਏ, ਠੀਕ ਹੈ ਜੀ। ਤੇ ਆਉਂਦੇ ਸਾਲ ਨੂੰ ਜਿਹੜਾ ਆਪਾਂ ਵਲੌਗ ਵਧੀਆ ਬਣਾ ਸਕੀਏ, ਆਉਂਦੇ ਸਾਲ ਨੂੰ ਬਾਜੀ ਬੂਜੀ ਛੱਡ ਲਈਏ ਜੇ ਛੱਡਣੀ ਹੋਈ ਤਾਂ, ਠੀਕ ਹੈ ਜੀ। ਹੱਥ ਧੋ ਲਈਏ ਫਿਰ, ਮਿੱਟੀ ਨਾਲ ਲਿਬੜ ਜਾਂਦੇ, ਖੁੱਡੀ 'ਚ ਪਾਈ ਯਾਰ। ਆਹ ਦੂਜਾ ਹੱਥ, ਤੁਸੀਂ ਕਹੋਗੇ ਵੀ ਕਬੂਤਰਾਂ ਤੋਂ ਐਂ ਕਰਦਾ, ਐਲਰਜੀ ਮੰਨਦਾ। ਨਹੀਂ ਬਈ, ਆ ਲਿਬੜ ਜਾਂਦੇ ਹੱਥ, ਫਿਰ ਅੰਦਰ ਕੱਪੜੇ ਲੀੜਿਆਂ ਲੱਗਦੇ ਆ, ਤਾਂ ਕਰਕੇ ਇਹਨਾਂ ਨੂੰ ਧੋ ਦਈਏ ਹੱਥ ਨੂੰ। ਲਓ ਮੇਰੇ ਵੀਰੋ, ਤੇ ਸ਼ਾਮ ਹੋ ਚੁੱਕੀ ਸੀ ਤੇ ਗਾਵਾਂ ਨੂੰ ਪੱਠੇ ਪੁੱਠੇ ਪਾਉਣ ਦਾ ਟਾਈਮ ਹੋ ਗਿਆ। ਗਾਂ ਮੈਂ ਦਿੱਤੀ ਖੋਲ ਤੇ ਬੱਕਰੀਆਂ ਉਹ ਬੰਨੀਆਂ ਪਈਆਂ ਤੇ ਹੁਣ ਆਈ ਆ ਵੱਛੀ ਦੀ ਵਾਰੀ, ਇਹਨੂੰ ਵੀ ਖੋਲ ਦਈਏ। ਲਓ ਜੀ, ਇੱਕ ਮਿੰਟ। ਭੱਜ ਨਾ ਜਾਈਂ, ਭੱਜ ਨਾ ਜਾਈਂ, ਭੱਜ ਨਾ ਜਾਈਂ, ਭੱਜ ਨਾ ਜਾਈਂ ਕਰਮਾਂ ਵਾਲੀਏ। ਇਹਨੂੰ ਵੀ ਬੰਨ੍ਹ ਦਈਏ ਕੇਰਾਂ, ਫਿਰ ਕਰਦੇ ਆਂ। ਲਓ ਮੇਰੇ ਵੀਰੋ, ਕਹਿੰਦੇ ਵੀਰੋ ਸ਼ਾਮ ਹੋ ਚੁੱਕੀ ਹੈ, ਚੱਕ ਲਈ ਚੋਬਰ ਨੇ ਕਹੀ ਜੀ। ਤੇ ਕਹਿੰਦੇ ਮੇਰੇ ਵੀਰੋ ਚੁੰਡ ਨੀਵੀਂ ਕਰੀਏ ਅੱਜ ਪੱਠਿਆਂ ਦੇ ਕਿਆਰੇ ਵਾਲੀ, ਠੀਕ ਹੈ ਜੀ। ਤੇ ਕਬੂਤਰ ਕਬੂਤਰ ਤਾਂ ਤੁਹਾਨੂੰ ਵਿਖਾਏ ਵੀ ਆ, ਕਬੂਤਰਾਂ ਵਾਲਾ ਤਾਂ ਹੁਣ ਕੋਈ ਕੰਮ ਹੀ ਹੈ ਨਹੀਂ ਸੀ। ਤੇ ਦਾਣੇ ਦੂਣੇ ਪਾਏ ਵੇ ਨੇ, ਆਲ ਡਨ ਕੀਤਾ ਹੋਇਆ ਕੰਮ। ਮੈਂ ਸੋਚਿਆ ਫ੍ਰੀ ਸੀਗੇ, ਨਾਲੇ ਵਲੌਗ ਬਣ ਜੂ 2-4 ਮਿੰਟਾਂ ਦਾ। ਤੇ ਆਪਣੀ ਡਿੱਗੀ ਵੀ ਆ, ਟੁੱਟ ਗਈ। What is this, bro? ਆਹ ਕਿੰਨੇ ਕੰਜਰਖਾਨਾ ਕੀਤਾ ਇੱਥੇ ਫਿਰ?
ਆਹ ਦੇਖੋ ਜੀ, ਉਹ ਡਿੱਗੀ ਚ ਮੋਰਾ ਨਿਕਲਿਆ ਪਿਆ ਉੱਥੇ। ਇਹ ਤਾਂ ਹੁਣੇ ਹੀ ਵੇਖਿਆ ਮੈਂ, ਚਲੋ ਕੋਈ ਨਾ। ਤੇ ਅੱਜ ਤੁਹਾਨੂੰ ਵਿਖਾਉਣੇ ਆ ਜੀ ਇੱਕ ਨੈਕਸਟ ਲੈਵਲ ਚੀਜ਼, ਠੀਕ ਹੈ ਜੀ। ਆਹ ਦੇਖੋ, ਮੈਂ ਕਹਿਣਾ ਤੁਸੀਂ ਕਹੋਗੇ ਵੀ ਕਿਆ ਬਾਤ ਨੇ Jagseer Gillvlogs, ਕਬੂਤਰਾਂ ਵਾਸਤੇ ਦੁਕਾਨ ਤੋਂ ਬਦਾਮ ਨਹੀਂ ਲਿਆਉਣੇ ਜੀ, ਆ ਬੂਟੇ ਤੋਂ ਹੀ ਤੋੜਨੇ ਆ। ਆ ਨੈਚੁਰਲ ਬਦਾਮ ਪਾਉਣੇ ਆ ਜੀ ਆ ਬੂਟੇ ਤੋਂ ਤੋੜ ਕੇ, ਠੀਕ ਹੈ ਜੀ। ਦੁਕਾਨ ਤੋਂ ਬਦਾਮ ਨਹੀਂ ਲੈ ਕੇ ਆਉਣੇ, ਉਹਦਾ ਤੇਲ ਤੂਲ ਕੱਢ ਲੈਂਦੇ ਆ। ਤੇ ਆ ਬੂਟਾ ਆਪਣਾ ਬਦਾਮਾਂ ਵਾਲਾ ਵਧੀਆ ਹੋ ਜੇ। ਤੇ ਹੁਣ ਇਹ ਆਏ ਨਾ ਪੁੱਛੇ ਵੀ ਇਹ ਕਾਹਦੇ ਕਦੋਂ ਕਿੱਥੇ ਲਾਇਆ ਸੀ, ਇਹ ਤੁਹਾਨੂੰ ਪਤਾ ਹੀ ਆ, ਆਪਦੇ ਬਰਥਡੇ ਤੇ ਲਾਇਆ ਸੀ ਮੈਂ, ਠੀਕ ਹੈ ਜੀ, ਲਿਆ ਕੇ। ਵੈਸੇ ਲਾ ਤਾਂ ਦਿੱਤਾ ਸੀ ਤੇ ਇੱਕ ਮੈਂ ਨਿੱਕੀ ਜਿਹੀ ਖਾਲੀ ਬਣਾ ਦਿੱਤੀ ਸੀ ਉਧਰੋਂ ਪਾਣੀ ਵਾਲੇ ਟੋਕ ਚੋਂ, ਤੇ ਬਾਕੀ ਇੱਥੇ ਸਲਾਬ ਰਹਿੰਦੀ ਖਾਲੇ ਕਰਕੇ, ਠੀਕ ਹੈ ਜੀ, ਕਿਉਂਕਿ ਖਾਲੇ 'ਚ ਪਾਣੀ ਆਉਂਦਾ, ਗਾਂਹ ਜਾਂਦਾ ਗਗਨ ਕੇ, ਤੇ ਤਾਂ ਕਰਕੇ ਸਲਾਬ ਨਾਲ ਹੀ ਇੱਥੋਂ ਮਤਲਬ ਬੂਟਾ ਜਿਹਾ ਚੱਲ ਪਿਆ। ਕਰਮ ਵਾਲੇ ਨੂੰ ਦੋ ਤਿੰਨ ਵਾਰੀ ਪਾਣੀ ਪਾਇਆ ਇਹਨੂੰ, ਉਦੋਂ ਮੁੜ ਕੇ ਇਹਨੂੰ ਮੈਂ ਪੁੱਛਿਆ ਨਹੀਂ, ਅੱਜ ਹੀ ਆਇਆ ਇਹਦੇ ਕੋਲੇ, ਜਾਂ ਇੱਕ ਦੋ ਵਾਰੀ ਮਾੜਾ ਮੋਟਾ ਜਿਹਾ ਯਾਦ ਆ ਜੇ ਮਹੀਨੇ ਮੱਸਿਆ ਤੋਂ ਤਾਂ ਘਾਹ ਜਿਹਾ ਕੱਢ ਜਾਂਦੇ ਆ। ਤੇ ਆਪਦੇ ਸਿਰ ਤੇ ਹੀ ਖੜਾ ਬਈ ਇਹ। ਤੇ ਅੱਜ ਆਪਾਂ ਪਤਾ ਕੀ ਕਰਨਾ ਸੀ, ਆਹ ਘਾਹ ਘੂਹ ਜਿਹਾ ਪੱਟ ਕੇ ਇੱਥੇ ਮੇਰੀ ਸਕੀਮ ਹੈ ਡੱਬੀ ਲਾ ਦਿੰਦੇ ਆ, ਕਿੱਧਰ ਇਹਨੂੰ ਇਕੱਠਾ ਕਰਾਂਗੇ, ਐਵੇਂ ਸਪੋੜਾ ਬੈਠਾ ਹੋਊ ਇਹਦੇ 'ਚ। ਤੇ ਇਹਨੂੰ ਸਾਫ਼ ਕਰਕੇ ਥਾਂ ਨੂੰ ਆਹ ਚੁੰਡ ਕਰਕੇ ਨੀਵੀਂ ਜੀ ਆਹ ਮਿੱਟੀ ਸਾਰੀ ਉਹ ਉੱਥੇ ਵਿਚਾਲੇ ਸੁੱਟਣੀ ਹੈ ਪੱਟ ਪੱਟ ਕੇ, ਤੇ ਇੱਥੇ ਲਾਉਣਾ ਧਨੀਆ, ਠੀਕ ਹੈ ਜੀ, ਕਿਉਂਕਿ ਸਬਜ਼ੀ ਲਾਇਆ ਕਰਾਂਗੇ। ਇੱਥੇ ਥਾਂ ਬਣਾਉਣੀ ਆ, ਪਹਿਲਾਂ ਬੇਰੀ ਥੱਲੇ ਬਣਾਈ ਸੀ, ਬੇਰੀ ਥੱਲੇ ਕੈਂਸਲ ਹੋ ਗਿਆ, ਹੁਣ ਕਹਿੰਦੇ ਇੱਥੇ ਬਣਾ ਦੇ, ਹੁਣ ਇੱਥੇ ਬਣਾ ਦਿੱਤੀ ਤਾਂ ਹੁਣ ਕਿਤੇ ਇੱਥੋਂ ਨਾ ਕੈਂਸਲ ਕਰ ਦੇਣ, ਤੇ ਇੱਥੇ ਹੀ ਲਾਵਾਂਗੇ ਆਪਾਂ, ਕੀ ਕਹਿੰਦੇ ਆ, ਧਨੀਆ, ਠੀਕ ਆ ਮਿੱਤਰੋ। ਤੇ ਬਾਕੀ ਆਪਣੀ ਆ ਪਹੀ ਵੀ ਰਹਿ ਗਈ ਯਾਰ ਸਾਫ਼ ਕਰਨ ਵਾਲੀ, ਇਹਨੂੰ ਵੀ ਇੱਕ ਅੱਧੇ ਦਿਨ ਚ ਕਰਾਂਗੇ। ਇੱਕ ਤਾਂ ਪੇਪਰ ਚੱਲੀ ਜਾਂਦੇ ਆ ਤੇ ਇੱਕ ਮੈਂ ਵਲੌਗ ਬਣਾਉਣਾ ਹੁੰਦਾ, ਤਾਂ ਕਰਕੇ ਕੁਝ ਬਣਦਾ ਨਹੀਂ ਸਹੀ ਤਰੀਕੇ ਨਾਲ। ਤੇ ਇਧਰੋਂ ਸੂਰਜ ਦੀ ਲਾਈਟ ਵਧੀਆ ਪੈਂਦੀ ਆ, ਵਲੌਗ ਵਧੀਆ ਬਣਦਾ ਹੋਣਾ, ਠੀਕ ਹੈ ਜੀ। ਲਓ ਜੀ ਮੇਰੇ ਵੀਰੋ, ਡੱਬੀ ਆਪਾਂ ਚੱਕ ਲਿਆਂਦੀ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਣੀ ਆ ਬਈ ਯਾਰ, ਆਪਾਂ ਨਾ ਰੱਤੀ ਕਬੂਤਰੀ ਲਿਆਉਣੀ ਆ, ਤੇ ਰੱਤੀ ਕਬੂਤਰੀ ਦਾ ਆਪਾਂ ਨੂੰ ਬੜਾ ਸ਼ੌਂਕ ਆ, ਰੱਤੀ ਡੱਬੀ ਤੇ ਮੋਜਿਆਂ ਦਾ, ਠੀਕ ਹੈ ਜੀ। ਮੈਨੂੰ ਬੜੇ ਵਧੀਆ ਲੱਗਦੇ, ਭਾਵੇਂ ਉੱਡਣ ਉੱਡਣ ਨਾ, ਅੰਦਰ ਖੁੱਡੇ 'ਚ ਬੈਠੇ ਵਧੀਆ ਲੱਗਦੇ ਆ। ਤੇ ਸਾਰਿਆਂ ਤੋਂ ਪਹਿਲਾਂ ਤਾਂ ਆਹ ਘਾਹ ਦੀ ਢੇਰੀ ਨੂੰ ਅੱਗ ਲਾ ਦਈਏ। ਲਓ ਜੀ, ਇੱਥੇ ਤਾਂ ਮੇਰੇ ਵੀਰੋ ਅੱਗ ਲਾਤੀ ਆਪਾਂ, ਇਹ ਮੱਚ ਜੂ ਇੰਨਾ ਇੰਨਾ ਤਾਂ, ਠੀਕ ਹੈ ਜੀ। ਘਾਹ ਇੱਥੋਂ ਆਪਾਂ ਜਿਹੜਾ ਪਹੀ ਤੋਂ ਛਾਂਗਿਆ ਸੀ ਉਹ, ਤੇ ਹੁਣ ਚੱਲਦੇ ਆ ਉੱਥੇ। ਇੱਥੇ ਯਾਰ ਘਾਹ ਹੀ ਬਾਹਲਾ ਹੋਇਆ ਪਿਆ, ਡਰ ਲੱਗਦਾ ਭੈਣ ਕਿਤੇ ਸੱਪ ਸੁੱਪ ਨਾ ਬੈਠਾ ਹੋਵੇ ਵਿੱਚ, ਕਿਤੇ ਮਾਰੇ ਡੰਗ ਆਣ ਕੇ ਪੁੱਠਾ ਕਰਕੇ ਸੁੱਟ ਦੇ, ਤੇ ਤਾਂ ਕਰਕੇ ਇੱਥੇ ਅੱਗ ਹੀ ਲਾ ਦਿੰਦੇ ਆ, ਬੈਸਟ ਕੰਮ ਆ ਅੱਗ ਲਾਉਣਾ, ਠੀਕ ਹੈ ਚੋਬਰੋ, ਕਿਉਂਕਿ ਇਹ ਸੁੱਕਾ ਸੁੱਕਾ ਘਾਹ ਮੱਚ ਜੂਗਾ, ਹਰਾ ਵੀ ਮੱਚ ਮੁੱਚ ਜਾਊਗਾ ਆਪੇ ਵਿੱਚ ਹੀ। ਲਓ ਮੇਰੇ ਵੀਰੋ, ਤੇ ਕਹਿੰਦੇ ਜੀ ਸ਼ਾਮ ਹੋ ਚੁੱਕੀ ਹੈ, ਸੂਰਜ ਗਿਆ ਛਿਪ, ਛਿਪਣ ਵਾਲਾ ਹੀ ਹੈ, ਛਿਪਿਆ ਤਾਂ ਹੈ ਨਹੀਂ। ਤੇ ਚੋਬਰ ਹੁਣੀ ਲੱਗੇ ਪਏ ਸੀਗੇ, ਮੁੜਕੋ ਮੁੜਕ ਹੋ ਗਿਆ ਸਰੀਰ ਸਾਰਾ, ਠੀਕ ਹੈ ਜੀ। ਮੁੜਕਾ ਕੱਢਣਾ ਚਾਹੀਦਾ, ਕੰਮ ਕਰਨਾ ਚਾਹੀਦਾ ਬੰਦੇ ਨੂੰ, ਠੀਕ ਹੈ ਚੋਬਰੋ। ਤੇ ਬਾਕੀ ਜੀ ਇੰਨਾ ਕਰਤਾ ਆਪਾਂ, ਆਹ ਘਾਹ ਘੂਹ ਜਿਹਾ ਪੱਟਤਾ ਇੱਥੋਂ ਆ ਰਿਹਾ, ਠੀਕ ਆ ਜੀ। ਕੁਝ ਆ ਮਿੱਟੀ ਪੱਟ ਪੁੱਟ ਕੇ ਸਿੱਟਤੀ। ਪਹਿਲਾਂ ਭਾਵੇਂ ਐਵੇਂ ਕਮਲਿਆਂ ਤਰ੍ਹਾਂ ਜ਼ੋਰ ਲਾਈ ਗਏ। ਇਧਰੋਂ ਵੈਸੇ ਥਾਂ ਤਾਂ ਪੋਲਾ ਸੀਗਾ, ਜੇ ਇਧਰੋਂ ਲੱਗੇ ਰਹਿੰਦੇ ਇੱਥੋਂ ਤੱਕ ਪੱਟ ਦੇਣਾ ਸੀ, ਪਰ ਉਧਰ ਲੱਗ ਗਿਆ ਆਪਾਂ ਉਹ ਕਰੜਾ ਥਾਂ। ਮੈਂ ਚੱਲ ਐਂ ਵਾਢੇ ਨਾ ਕਰ ਦਿੰਨੇ ਆ, ਇਧਰੋਂ ਐਂ ਸਿੱਟੀ ਜਾਵਾਂਗੇ। ਇੱਥੋਂ ਪੱਟ ਪੱਟ ਕੇ ਸਿੱਟਦੇ ਸੀ ਤੇ ਆਹ ਥਾਂ ਭਰ ਜਾਂਦੀ ਸੀ। ਫਿਰ ਮੈਂ ਸੋਚਿਆ ਵੀ ਆਹ ਮਿੱਟੀ ਕਿੱਥੇ ਸਿੱਟਾਂਗੇ, ਤਾਂ ਕਰਕੇ। ਤੇ ਬਾਕੀ ਹੁਣ ਪਾਣੀ ਪੂਣੀ ਜਿਹਾ ਪੀ ਕੇ ਆਏ ਸੀਗੇ ਤੇ ਇੰਨਾ ਇੱਥੋਂ ਆਹ ਪੱਟਤਾ ਆਪਾਂ, ਕਰੜਾ ਥਾਂ ਯਾਰ ਤਾਂ ਕਰਕੇ। ਤੇ ਨਾਲੇ ਇਹ ਥਾਂ ਚੁੰਡ ਜੀ ਉੱਚੀ ਹੈ, ਨਾ ਹੀ ਇੱਥੇ ਪਾਣੀ ਚੜ੍ਹਦਾ, ਤੇ ਤਾਂ ਕਰਕੇ ਇਹ ਪੱਟਦੇ ਆ, ਠੀਕ ਹੈ ਜੀ। ਹੈਗਾ ਤਾਂ ਇੰਨਾ ਕੁ, ਪਰ ਜ਼ੋਰ ਜ਼ਿਆਦਾ ਲਵਾਤਾ ਇਹਨੇ, ਕਿਉਂਕਿ ਕਰੜਾ ਥਾਂ। ਪਹਿਲਾਂ ਘਾਹ ਪੱਟਿਆ, ਇੰਨਾ ਗੰਦ ਕੱਢਿਆ ਉੱਥੋਂ, ਅਜੇ ਇੱਧਰ ਹੋਰ ਪਿਆ, ਠੀਕ ਆ ਜੀ। ਆ 2-3 ਦਿਨਾਂ ਦੇ ਵਿੱਚ ਵਿੱਚ ਕਰਾਂਗੇ। ਤੇ ਬਾਕੀ ਜੀ ਹੁਣ ਆ ਮਾੜਾ ਮੋਟਾ ਜਿਹਾ ਕਰਕੇ ਕਬੂਤਰਾਂ ਨੂੰ ਦਾਣੇ ਤੇ ਪਾਣੀ ਪਾਉਣੇ ਆ, ਠੀਕ ਹੈ ਚੋਬਰੋ। ਲਓ ਮੇਰੇ ਵੀਰੋ, ਕਰਤੀ ਸਫਾਈ ਆਪਾਂ ਇੱਥੋਂ, ਇੰਨਾ ਇੰਨਾ ਥਾਂ ਪੱਟਤਾ, ਨੀਵਾਂ ਕਰਤਾ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਹੀ ਰਹਿ ਗਿਆ ਤੇ ਹੁਣ ਚੱਲਦੇ ਆ ਘਰਾਂ ਨੂੰ, ਇੰਨਾ ਕੁ ਥਾਂ ਰਹਿ ਗਿਆ। ਤੇ ਬੱਕਰੀ ਵੀ ਅੱਜ ਬਾਹਰ ਆਈ ਫਿਰਦੀ ਆ। ਆਇਆ ਚੱਲੀਏ ਘਰੇ, ਆਇਆ ਤੇ ਆਪੇ ਆਊ ਜਾਊਗੀ, ਠੀਕ ਆ ਜੀ। ਬਾਕੀ ਯਾਰ ਸਾਹ ਚੜ੍ਹਿਆ ਪਿਆ, ਭੱਜੇ ਹੀ ਨਾ ਮਗਰ ਮਗਰ ਹੋ ਜਾਂਦੀ। ਤੇ ਜਾ ਕੇ ਪਾਣੀ ਪੂਣੀ ਪੀਂਦੇ ਆ, ਸਾਹ ਲੈਂਦੇ ਆ ਤੇ ਫਿਰ ਕਬੂਤਰਾਂ ਵਾਲੇ ਪਾਸੇ ਆਉਣੇ ਆ, ਠੀਕ ਆ ਬਾਈ। ਤੇ ਪੁੱਛੋ ਨਾ, ਬਹੁਤ ਬੁਰਾ ਹਾਲ ਹੋ ਗਿਆ। ਥੋੜ੍ਹਾ ਜਿਹਾ ਰਹਿ ਗਿਆ ਤੇ ਥੋੜ੍ਹਾ ਜਿਹਾ ਕਰਤਾ, ਇੰਨਾ ਕੁ ਕੰਮ ਕੀਤਾ ਆਪਾਂ, ਠੀਕ ਹੈ ਜੀ। ਦੋਵੇਂ ਮਾਵਾਂ ਧੀਆਂ ਅੱਗੇ ਅੱਗੇ ਆ ਗਈਆਂ ਜੀ ਆਪਣੇ, ਇਹਨੂੰ ਭਜਾਉਣੇ ਬਾਹਰ। ਮੈਂ ਘਰ ਉਧਰ ਬੇਰੀ ਵਾਲੇ ਪਾਸੇ ਨਹੀਂ ਜਾਂਦੇ, ਡੰਗਰਾਂ ਵਾਲੇ ਪਾਸੇ ਚੌਂਕੇ ਤੇ ਦੱਸ ਇੱਥੇ ਤੁਹਾਡੇ ਵਾਸਤੇ ਅੰਬ ਰੱਖੇ। ਚਲੋ ਬਾਹਰ, ਚਲੋ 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 ਚਲੋ। ਭੈਣ ਦੇ ਹੀ ਆਵੇ ਦੀ। ਹੁਣ ਜਾਏਂਗੀ ਤੂੰ, ਹੁਣ ਤਾਂ ਤੂੰ ਵੀ ਭੱਜੀ ਜਾਏਂਗੀ। ਸੋਟੀ ਤੋਂ ਚੱਲਦੀਆਂ ਦੋਨੇ। ਲਓ ਮੇਰੇ ਵੀਰੋ, ਤੇ ਹੁਣ ਪਾ ਦਈਏ ਕਬੂਤਰਾਂ ਨੂੰ ਦਾਣੇ ਤੇ ਨਾਲੇ ਕਰ ਦਈਏ ਪਾਣੀ ਪੂਣੀ ਚੇਂਜ ਇਹਨਾਂ ਦਾ। ਲਓ ਜੀ, ਲਓ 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 ਉਸਤਾਦ ਜੀ, ਦਾਣੇ ਤਾਂ ਪਾ ਤੇ, ਥੋੜ੍ਹੀ ਜਿਹੀ ਮਿਕਸ ਕਰ ਦਈਏ ਇਹ, ਠੀਕ ਹੈ ਜੀ। ਇੱਕ ਮਿੰਟ, ਇੱਕ ਮਿੰਟ, ਕੌਲੀਆਂ ਦੋਨੋਂ ਹੀ ਬਾਹਰ ਰੱਖ ਦਿੰਦੇ ਆ। ਬੱਚੇ ਓਕੇ ਦੀ ਰਿਪੋਰਟ ਆ ਜਮਾਂ, ਤੇ ਉਹ ਬੱਚੇ ਵੇਖ ਕੇ ਆਉਣੇ ਨਿਕਲੇ ਜਾਂ ਨਹੀਂ ਨਿਕਲੇ, ਠੀਕ ਹੈ ਜੀ। ਚੱਲਦੇ ਆ ਅੱਗੇ ਅੱਡੇ ਦੇ ਵਿੱਚ। ਇੱਕ ਮਿੰਟ ਚੋਬਰੋ, ਇੱਕ ਮਿੰਟ, ਇੱਕ ਮਿੰਟ। ਇਹਦੇ 'ਚ ਐਂਟਰੀ ਕਰਨੀ ਬੜੀ ਔਖੀ ਹੈ ਚੋਬਰੋ। ਇੱਕ ਮਿੰਟ। ਲਓ ਜੀ, ਆ ਗਏ ਖੁੱਡੇ ਦੇ ਅੰਦਰ। ਪਹਿਲਾਂ ਤਾਂ ਚੈੱਕ ਕਰੀਏ ਇਹ ਕੀ ਕਹਿੰਦੇ ਆ ਇਹ। ਇੱਧਰ ਲਾ ਲਓ ਹੈ ਕਿ ਨਹੀਂ? ਹਾਂ ਜੀ, ਇਹਦੇ ਤਾਂ ਬਾਅਦ ਚ ਵੇਖਾਂਗੇ, ਇਹ ਨਹੀਂ ਨਿਕਲਦੇ ਛੇਤੀ ਅਜੇ। ਲਓ ਜੀ, ਪਾਸੇ ਉਸਤਾਦ ਜੀ, ਮਾੜਾ ਜਿਹਾ, ਮਾੜਾ ਜਿਹਾ ਪਾਸੇ ਹੋ ਜਾ, ਮਾੜਾ ਜਿਹਾ, ਮਾੜਾ ਜਿਹਾ, ਮਾੜਾ ਜਿਹਾ, ਮਾੜਾ ਜਿਹਾ।
ਹਜੇ ਤੱਕ ਕੋਈ ਟੱਕ ਟੁੱਕ ਨਹੀਂ ਲੱਗਿਆ, ਨਾ ਹੀ ਬੱਚੇ ਬਣੇ ਆ ਅਜੇ। ਪਰ ਅਜੇ ਬੱਚੇ ਨਹੀਂ ਨਿਕਲਦੇ, 5-7 ਦਿਨ ਹੋਰ, 5 ਕੁ ਦਿਨ ਹੋਰ ਲੱਗਣਗੇ ਜੀ। ਠੀਕ ਹੈ ਚੋਬਰੋ। ਲਓ ਚੋਬਰੋ, ਪਾਣੀ ਵੀ ਰੱਖ ਦਈਏ ਕਬੂਤਰਾਂ ਨੂੰ। ਇਹ ਵੀ ਕੰਮ ਕਰਕੇ ਡਨ ਤੇ ਨਹਾਈਏ ਯਾਰ, ਉਵੇਂ ਮਿੱਟੀ ਦੇ ਲਿਬੜੇ ਲੁਬੜੇ ਪਏ ਆ ਹਜੇ ਤੱਕ। ਆਥਣ ਹੋ ਗਿਆ ਤੇ ਇੱਕ ਮੰਜੀ ਤੇ ਲਿਟ ਗਏ ਤੇ ਮੁੜ ਕੇ ਉੱਠਣਾ ਔਖਾ ਹੋ ਗਿਆ ਤੇ ਹਨੇਰਾ ਹੀ ਕਰ ਬੈਠੇ ਯਾਰ, ਫੋਨ ਹੀ ਚਲਾਈ ਗਏ ਬੈਠੇ, ਨਾ ਹੀ ਵਲੌਗ ਵਲੂਗ ਬਣਾ ਸਕੇ, ਨਾ ਹੀ ਆ ਵੀਡੀਓ ਦੇ ਥੰਬਨੇਲ ਦੀਆਂ ਕੋਈ ਥੰਬਨੇਲ ਕੱਢ ਸਕੇ ਵੀਡੀਓ ਚੋਂ। ਠੀਕ ਹੈ ਜੀ। ਤੇ ਬਾਕੀ ਰੱਖ ਦਈਏ ਪਹਿਲਾਂ ਪਾਣੀ ਚੋਬਰਾਂ ਨੂੰ ਤੇ ਫਿਰ ਖੁੱਡੇ ਦਾ ਗੇਟ ਗੂਟ ਲਾਉਣੇ ਆ ਜੀ। ਲਓ ਜੀ, ਆ ਜਾਓ ਚੋਬਰੋ, ਪੀ ਲਓ ਪਾਣੀ ਪੂਣੀ ਤੇ ਨਾਲੇ ਬੱਚਿਆਂ ਨੂੰ ਵੀ ਫੀਡ ਕਰਾਓ। ਸੱਚ ਇੱਕ ਚੀਜ਼ ਹੋਰ ਵੇਖੀ ਹੈ ਜੀ ਮੈਂ, ਆ ਜਿਹੜਾ ਆ ਬੱਚਾ ਪਰਲਾ ਛੋਟਾ, ਜਿਹਦੀ ਗਰੋਥ ਛੋਟੀ ਹੈ, ਉਹ ਤਾਂ ਗਿਆ ਕਬੂਤਰ ਤੇ, ਉਸ ਤੇ ਖੱਟੀਆਂ ਅੱਖਾਂ ਵਾਲੇ ਤੇ, ਠੀਕ ਹੈ ਜੀ। ਤੇ ਦੂਜਾ ਗਿਆ ਕਬੂਤਰੀ ਤੇ, ਜਿਹਦੀ ਗਰੋਥ ਜ਼ਿਆਦਾ। ਮੈਂ ਤੁਹਾਨੂੰ ਜ਼ੂਮ ਮਾਰ ਕੇ ਵਿਖਾਵਾਂਗੀ ਚੀਜ਼, ਨੋਟਿਸ ਕਰਿਓ ਤੁਸੀਂ। ਇੱਕ ਮਿੰਟ ਚੁੱਪ ਰਹੋ। ਆਹ ਦੇਖੋ ਜੀ, ਬੱਚੇ ਦੀ ਚੁੰਝ ਦੇਖੋ, ਠੀਕ ਹੈ ਜੀ। ਤੇ ਹੁਣ ਕਬੂਤਰ ਕਿੱਥੇ ਆ? ਕਬੂਤਰ ਦੀ ਚੁੰਝ ਵੇਖਿਓ, ਵੇਖੀ? ਠੀਕ ਹੈ ਜੀ, ਇੱਕੋ ਜਿਹਾ ਕੰਮ ਹੈ ਨਾ ਦੋਨਾਂ ਦਾ ਵੀ। ਉਹ ਵੀ, ਇੱਕ ਮਿੰਟ, ਉਹ ਵੀ ਚਿੱਟੀ, ਹਾਂ, ਚਿੱਟੀ ਕਾਲੀ ਕੀ, ਹਾਂ, ਚਿੱਟੀ ਤੇ ਅੱਧੀ ਕਾਲੀ ਨੋਕ ਆ ਤੇ ਇਹਦੀ ਵੀ ਚਿੱਟੀ ਤੇ ਅੱਧੀ ਕਾਲੀ ਨੋਕ ਆ, ਠੀਕ ਹੈ ਜੀ। ਤੇ ਬਾਕੀ ਹੁਣ ਪਾਣੀ ਰੱਖ ਦਈਏ ਚੋਬਰ ਨੂੰ, ਚੋਬਰਾਂ ਨੂੰ। ਲਓ ਜੀ, ਪਾਣੀ ਪੀਓ ਉਸਤਾਦ ਜੀ, ਆਓ ਪਾਣੀ ਪੀਓ ਤੇ ਬੱਚਿਆਂ ਨੂੰ ਪਿਆਓ। ਕਬੂਤਰੀ ਆਊਗੀ ਪਾਣੀ ਪੀਣ, ਚਾਨਣ ਰੱਖ ਲਈਏ 2 ਮਿੰਟ। ਆ ਗਈ ਨਾ, ਭੱਜੀ ਆਈ, ਭੱਜੀ ਆਈ, ਭੱਜੀ ਆਈ, ਭੱਜਿਆ, ਭੱਜਿਆ, ਭੱਜਿਆ ਪੁੱਤ। ਪਾਣੀ ਪੀ ਲਾ, ਪਾਣੀ, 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 ਪਾਣੀ ਪੀ ਲਓ ਚੋਬਰੋ। ਲਓ ਜੀ, ਤੇ ਪਾਣੀ ਪੀ ਲੈਣ ਦੇ ਕੇਰਾਂ ਚੋਬਰਾਂ ਨੂੰ, ਠੀਕ ਹੈ ਜੀ। ਫਿਰ ਤੁਹਾਨੂੰ ਦੱਸਦੇ ਹਾਂ ਇੱਕ ਨਵੀਂ ਗੱਲ। ਪਿਛਲੇ ਵਲੌਗ 'ਚ ਕਿਹਾ ਸੀ ਨਾ ਵੀ ਕਬੂਤਰਾਂ ਦੇ ਖੁੱਡੇ 'ਚ ਕੀੜੇ ਮਕੌੜੇ ਜ਼ਿਆਦੇ ਆ, ਤੇ ਬਾਈਆਂ ਦਾ ਕਮੈਂਟ ਆਇਆ ਸੀ ਵੀ ਜਿਹੜੇ ਆਹ ਬਕੈਣ ਦੇ ਪੱਤੇ ਆ ਜਾਂ ਬੇਰੀ ਨਿੰਮ ਦੇ ਪੱਤੇ ਆ, ਵੈਸੇ ਰਾਤ ਨੂੰ ਦਰਖਤ ਨੂੰ ਛੇੜਨਾ ਨਹੀਂ ਚਾਹੀਦਾ, ਤੇ ਉਹ ਰੱਖਦੇ ਬੱਚਿਆਂ ਦੇ ਕੋਲੇ, ਫਿਰ ਨਹੀਂ ਕੀੜੇ ਮਕੌੜੇ ਆਉਂਦੇ। ਠੀਕ ਹੈ ਜੀ, ਤੇ ਆ ਰੱਖ ਹੀ ਦਈਏ। ਵੈਸੇ ਗੱਲ ਤਾਂ ਸਹੀ ਹੈ ਚੋਬਰ ਦੀ, ਕੌੜੇ ਹੁੰਦੇ ਆ ਇਹ, ਤਾਂ ਕਰਕੇ। ਤੇ ਇੱਕ ਮਿੰਟ, ਬੈਨੀਫਿਟ ਇਹਦਾ ਵੇਖ ਲਾਂਗੇ ਆਪਾਂ ਰਾਤੋਂ ਰਾਤ। ਇੱਥੇ ਰੱਖ ਦਈਏ, ਇੱਕ ਮਿੰਟ, ਖਿਲਾਰ ਦਈਏ, ਇੱਕ ਇੱਥੇ ਰੱਖ ਦਈਏ, ਕਬੂਤਰੀ ਬਹਿ ਜਾਊਗੀ ਉਹ ਸ਼ਾਇਦ ਤੱਕ। ਠੀਕ ਹੈ ਜੀ, ਇੱਕ ਇੱਥੇ ਰੱਖ ਦਈਏ। ਇੱਕ ਮਿੰਟ ਚੋਬਰੋ, ਰੱਖ ਹੀ ਦਈਏ, ਫਿਰ ਹੀ ਕਰਦਾ। ਲਓ ਜੀ, ਬਾਕੀ ਬਈ ਬਾਈ ਦਾ ਪ੍ਰੈਕਟੀਕਲ ਸਹੀ ਹੋ ਗਿਆ ਤੇ ਮੈਂ ਹਜੇ ਰੱਖਦੇ ਸਾਰੇ ਆ, ਦੇਖੋ ਕੀੜੇ ਭੱਜੇ ਹੀ ਜਾਂਦੇ ਆ ਤਾਂਹ ਨੂੰ, ਹਜੇ ਰੱਖੇ ਹੀ ਨਹੀਂ ਗਏ। ਉਹ ਵੇਖੋ, ਉਹ ਭੱਜ ਗਿਆ ਇੱਕ, ਉਹ ਵੜ ਗਿਆ ਖੱਡ 'ਚ, ਉਹ ਭੱਜੀ ਜਾਂਦੇ। ਠੀਕ ਹੈ ਜੀ, ਤੇ ਸਹੀ ਬਾਈ ਨੇ ਕਮੈਂਟ ਕੀਤਾ ਸੀਗਾ। ਇੱਕ ਚਾਰ ਹੋਰ, ਦੋ ਚਾਰ ਹੋਰ ਰੱਖ ਦਈਏ ਆਲਣਿਆਂ ਦੇ ਕੋਲੇ, ਤੇ ਬੱਚਿਆਂ ਨੂੰ ਨਾ ਕੁਝ ਹੋ ਜੇ ਚੋਬਰੋ, ਕੋਈ ਚੱਕਰ ਨਹੀਂ, ਚੱਲ ਵੇਖੀ ਜਾਸੀ, ਰੱਬ ਆਸਰੇ ਐ ਤਾਂ ਹੁਣ ਕਰਮਾਂ ਵਾਲੇ। ਲਓ ਜੀ, ਇੱਧਰ ਰੱਖ ਦਈਏ। ਤੇ ਬਾਕੀ ਕਬੂਤਰੀ ਨੇ ਤਾਂ ਬਹਿ ਹੀ ਜਾਣਾ, ਕਬੂਤਰੀ ਚੈੱਕ ਕਰ ਲਾਂਗੇ। ਠੀਕ ਹੈ ਜੀ, ਆਹ ਲਓ। ਹੁਣ ਨਹੀਂ ਆਉਂਦੇ ਕੀੜੇ ਮਕੌੜੇ ਵੀ, ਬਾਹਲੇ ਕੀੜੇ ਸੀ, ਬੱਚਿਆਂ ਨੂੰ ਤੰਗ ਕਰਦੇ ਹੋਣੇ, ਮੱਛਰ ਮੁੱਛਰ ਨਹੀਂ ਆਉਂਦਾ ਇੰਨੇ ਨਾਲ, ਕਿਉਂਕਿ ਨਿੰਮ ਕੌੜੀ ਹੁੰਦੀ ਹੈ, ਠੀਕ ਹੈ ਜੀ। ਤੇ ਬਾਕੀ ਪਾਣੀ ਪੂਣੀ ਰੱਖਤਾ ਤੇ ਕਰਦੇ ਹਾਂ ਵਲੌਗ ਦੀ ਐਂਡਿੰਗ। ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਵਿੱਚ। ਨਹਾ ਨੂਹ ਲਈਏ, ਮਿੱਟੀ ਨਾਲ ਲਿਬੜੇ ਪਏ ਆ, ਠੀਕ ਹੈ ਜੀ। ਰੋਟੀ ਪਾਣੀ ਖਾ ਲਈਏ ਤੇ ਬਣਾਉਣੇ ਆ ਕੱਲ੍ਹ ਨੂੰ ਨਵਾਂ ਵਲੌਗ ਜੀ, ਫਿਰ ਉਸੇ ਵਲੌਗ 'ਚ ਹੀ ਮਿਲਾਂਗੇ। ਤੇ ਆਹ ਵਲੌਗ ਨੂੰ ਕਰ ਦਿੰਦੇ ਐਂਡ। ਜਿਹੜੇ ਬਾਈਆਂ ਨੇ ਵਲੌਗ ਫੁੱਲ ਵੇਖਿਆ, ਬਹੁਤ ਬਹੁਤ ਧੰਨਵਾਦ ਜੀ ਵਲੌਗ ਵੇਖਣ ਵਾਸਤੇ, ਤੇ ਮਿਲਦੇ ਆ ਨਵੇਂ ਵਲੌਗ ਦੇ ਵਿੱਚ।